ਇਹ ਖਬਰ ਧਿਆਨ ਦੇ ਨਾਲ ਦੇਖ ਲਓ, ਕਿਉਂਕਿ ਖੇਤਾਂ ਦੇ ਵਿੱਚ ਬਿਜਲੀ ਸਪਲਾਈ ਨਾ ਪੂਰੀ ਮਿਲਣ ਕਰਕੇ ਕਿਸਾਨਾਂ ਨੇ ਰੋਸ ਜ਼ਾਹਰ ਕਰਦੇ ਹੋਏ ਬਿਜਲੀ ਸਪਲਾਈ ਲਗਾਤਾਰ ਜਾਰੀ ਰੱਖਣ ਦੀ ਮੰਗ ਨੂੰ ਲੈ ਕੇ ਪੰਜਾਬ ਰਾਜਸਥਾਨ ਨੈਸ਼ਨਲ ਹਾਈਵੇ ਪਚਾਨਵੇਂ ਨੂੰ ਜਾਮ ਕਰ ਦਿੱਤਾ ਹੈ। ਜੀ ਹਾਂ, ਕਈ ਕਿਲੋਮੀਟਰ ਤੱਕ ਵਹੀਕਲਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਨੇ। ਦੇਰ ਰਾਤ ਤੋਂ ਧਰਨੇ ਤੇ ਬੈਠੇ ਨੇ ਕਿਸਾਨ। ਦੋਸ਼ ਲਗਾਏ ਜਾ ਰਹੇ ਨੇ ਕਿ ਚਾਰ ਦਿਨ ਤੋਂ ਬਿਜਲੀ ਪੂਰੀ ਨਹੀਂ ਦਿੱਤੀ ਜਾ ਰਹੀ ਹੈ। ਕਿਸਾਨਾਂ ਦਾ ਇਹ ਵੀ ਆਰੋਪ ਹੈ ਕਿ ਬੀਜੇ ਹੋਏ ਝੋਨੇ ਵੀ ਖਰਾਬ ਹੋ ਰਹੇ ਨੇ। ਇਹ ਸਭ ਬਿਜਲੀ ਬੋਰਡ ਦੀ ਲਾਪਰਵਾਹੀ ਦੇ ਕਾਰਨ ਹੋ ਰਿਹਾ, ਜਿਸ ਤੋਂ ਪਰੇਸ਼ਾਨ ਹੋ ਕੇ ਧਰਨਾ ਲਗਾਇਆ ਗਿਆ ਹੈ। ਇੱਕ ਵਾਰ ਫਿਰ ਦੱਸ ਦਈਏ ਕਿ ਖੇਤਾਂ ਵਿੱਚ ਬਿਜਲੀ ਸਪਲਾਈ ਪੂਰੀ ਨਾ ਮਿਲਣ ਦੇ ਕਾਰਨ ਕਿਸਾਨਾਂ ਨੇ ਰੋਸ ਵਜੋਂ ਬਿਜਲੀ ਸਪਲਾਈ ਲਗਾਤਾਰ ਜਾਰੀ ਰੱਖਣ ਦੀ ਮੰਗ ਨੂੰ ਲੈ ਕੇ ਪੰਜਾਬ ਰਾਜਸਥਾਨ ਨੈਸ਼ਨਲ ਹਾਈਵੇ ਪਚਾਨਵੇਂ ਨੂੰ ਜਾਮ ਕੀਤਾ ਹੈ ਅਤੇ ਕਈ ਕਿਲੋਮੀਟਰ ਤੱਕ ਲੰਬੀਆਂ ਕਤਾਰਾਂ ਲੱਗ ਗਈਆਂ ਨੇ ਵਹੀਕਲਾਂ ਦੀਆਂ।
ਹਾਂਜੀ, ਕੀ ਕਾਰਨ ਹੈ ਤੁਸੀਂ ਰੋਡ ਜਾਮ ਕਰਕੇ ਬੈਠੇ ਹੋਏ ਹੋ?
ਸਾਡੇ ਬੀਕੇਯੂ ਸਿੱਧੂਪੁਰ ਵੱਲੋਂ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਮਮਦੋਟ ਵੱਲੋਂ ਤਿੰਨ ਚਾਰ ਦਿਨ ਤੋਂ ਜਿਹੜਾ ਬਿਜਲੀ ਬੋਰਡ ਨੂੰ ਆ ਕੰਟੈਕਟ ਕੀਤਾ ਗਿਆ ਸੀ ਵੀ ਜਿਹੜੀ ਸਾਡੀ ਬਿਜਲੀ ਹੈ ਬਹੁਤ ਪਰੇਸ਼ਾਨ ਹੋ ਰਹੀ ਹੈ, ਸਾਨੂੰ ਕਰ ਰਹੀ ਹੈ, ਵੀ ਜਿਹੜੀ ਲਾਈਟ ਨਾ ਆਉਣ ਕਰਕੇ ਮੋਟਰਾਂ ਬੰਦ ਪਈਆਂ ਤੇ ਜਿਹੜੀ ਲੇਬਰ ਆ ਉਹ ਵੀ ਬੈਠੀ ਆ, ਪਨੀਰੀਆਂ ਖਰਾਬ ਹੋਈਆਂ, ਸੁੱਕ ਰਹੀਆਂ, ਜਿਹੜੇ ਸਾਡੇ ਰਫੱਡ ਵੱਜੇ ਆ ਉਹਦੀ ਤਰੇੜਾਂ ਪਾੜ ਗਈਆਂ। ਪਰ ਮਹਿਕਮੇ ਵੱਲੋਂ ਕੋਈ ਵੀ ਸਾਡੇ ਕੋਲ ਸੁਣਵਾਈ ਨਹੀਂ ਕੀਤੀ ਗਈ। ਜਦੋਂ ਵਾਰ-ਵਾਰ ਸਾਡੇ ਬੇਨਤੀ ਕਰਨ ਤੇ ਮੰਗ ਪੱਤਰ ਦੇਣ ਤੇ ਮਹਿਕਮੇ ਵੱਲੋਂ ਕੋਈ ਸੁਣਵਾਈ ਨਹੀਂ ਕੀਤੀ ਗਈ, ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀਗਾ। ਇਸ ਕਰਕੇ ਸਾਨੂੰ ਜਿਹੜਾ ਰਾਤ ਨੌਂ ਵਜੇ ਤੋਂ ਲੈ ਕੇ ਜਿਹੜਾ ਹੈਗਾ ਰੋਡ ਜਾਮ ਕਰਨਾ ਪਿਆ। ਇਹ ਇਸ ਕਾਰਨ ਸਾਨੂੰ ਕਰਨਾ ਪਿਆ ਕਿ ਤਾਂ ਕਿ ਇਹ ਜਿਹੜੀ ਇਹ ਆਵਾਜ਼ ਆ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ। ਜਿਹੜੀ ਸਰਕਾਰ ਕਹਿੰਦੀ ਸੀ ਬਦਲਾਅ ਵਾਲੀ ਸਰਕਾਰ, ਸੱਤਰ ਸਾਲਾਂ ਬਾਅਦ ਬਦਲਾਅ ਆ, ਉਹ ਸਾਰਿਆਂ ਦੇ ਸਾਹਮਣੇ ਅੱਜ ਵੇਖੋ ਜੀ ਵੀ ਜਿਹੜਾ ਲਾਈਟ ਜਿਹੜੀ ਕਿਸਾਨਾਂ ਨੂੰ ਨਹੀਂ ਮਿਲ ਰਹੀ, ਜਿਹਦੇ ਕਰਕੇ ਰੋਡ ਤੇ ਬੈਠਣਾ ਪਿਆ ਕਿਸਾਨ।